ਜੀ ਮੇਰੀ ਜਾਵੇ, ਤੇ ਜਿਹੜੀ ਨੀਂਦੇ ਲਾਲ ਸੌਂ ਗਿਆ, ਉਥੇ ਵਾਜ ਨਾ ਗੁਰੂ ਜੀ ਮੇਰੀ ਜਾਵੇ, ਜਿਹੜੀ ਨੀਂਦੇ ਲਾਲ ਸੌਂ ਗਿਆ।
ਉਥੇ ਵਾਜ ਨਾ ਗੁਰੂ ਜੀ ਮੇਰੀ ਜਾਵੇ, ਜਿਹੜੀ ਨੀਂਦੇ ਲਾਲ ਸੌਂ ਗਿਆ। ਉਥੇ ਵਾਜ ਨਾ ਗੁਰੂ ਜੀ ਮੇਰੀ ਜਾਵੇ, ਜਿਹੜੀ ਨੀਂਦੇ ਲਾਲ ਸੌਂ ਗਿਆ।
ਤੇ ਜਿਹੜੀ ਨੀਂਦੇ ਲਾਲ ਸੌਂ ਗਿਆ, ਤੇ ਜਿਹੜੀ ਨੀਂਦੇ ਲਾਲ ਸੌਂ ਗਿਆ।
ਜਿਹੜੀ ਨੀਂਦੇ ਲਾਲ ਸੌਂ ਗਿਆ, ਉਹ ਜਿਹੜੀ ਨੀਂਦੇ ਲਾਲ ਸੌਂ ਗਿਆ।
ਉਥੇ ਵਾਜ ਨਾ, ਉਥੇ ਵਾਜ ਨਾ ਗੁਰੂ ਜੀ ਮੇਰੀ ਜਾਵੇ, ਜਿਹੜੀ ਨੀਂਦੇ ਲਾਲ ਸੌਂ ਗਿਆ। ਉਥੇ ਵਾਜ ਨਾ ਪਿਤਾ ਜੀ ਮੇਰੀ ਜਾਵੇ, ਜਿਹੜੀ ਨੀਂਦੇ ਲਾਲ ਸੌਂ ਗਿਆ।
ਉਥੇ ਵਾਜ ਨਾ ਗੁਰੂ ਜੀ ਮੇਰੀ ਜਾਵੇ, ਜਿਹੜੀ ਨੀਂਦੇ ਲਾਲ ਸੌਂ ਗਿਆ। ਉਥੇ ਵਾਜ ਨਾ ਗੁਰੂ ਜੀ ਮੇਰੀ ਜਾਵੇ, ਜਿਹੜੀ ਨੀਂਦੇ ਲਾਲ ਸੌਂ ਗਿਆ।
ਆਂਹਦੀ ਏ, ਪਿਤਾ ਜੀ, ਜਿਹੜੀ ਨੀਂਦੇ ਮੇਰਾ ਲਾਲਾ ਸੌਂ ਗਿਆ ਨਾ, ਉੱਥੇ ਮੇਰੀ ਆਵਾਜ਼ ਨਹੀਂ ਜਾਂਦੀ। ਫਿਰ ਕਿਰਪਾ ਕਰੋ, ਆਪ ਹੀ ਆਵਾਜ਼ ਮਾਰ ਲਓ। ਬੋਲੋ ਸਤਿਨਾਮ। ਧੰਨ ਗੁਰੂ ਨਾਨਕ ਪਾਤਸ਼ਾਹ ਹੱਥ ਵਿੱਚ ਫੜ ਕੇ ਗਰਾਹੀ ਕਹਿੰਦੇ ਨੇ, ਲਾਲਾ ਗੋਲਾ, ਸੀਰ ਪ੍ਰਸ਼ਾਦ ਲੈ ਲੈ, ਆ ਜਾ ਉੱਠ ਕੇ। ਬੋਲੋ ਸਤਿਨਾਮ। ਜਿਹੜਾ ਅੱਗ ਵਿੱਚ ਜਲਿਆ ਹੋਇਆ ਸੀ ਬੱਚਾ, ਉਹ ਵਾਹਿਗੁਰੂ ਆਖ ਕੇ ਉੱਠ ਕੇ ਆ ਗਿਆ। ਬੋਲੋ ਸਤਿਨਾਮ। ਮੇਰੇ ਸਤਿਗੁਰ ਮੁੱਕਿਆਂ ਵਿੱਚ ਜਾਨ ਪਾਉਂਦੇ ਨੇ, ਬਿਨ ਸਵਾਸੋਂ ਰੱਖਦੇ ਨੇ, ਇੱਥੇ ਗੁਰਬਾਣੀ ਦਰਜ ਏ। ਪ੍ਰਭ ਭਾਵੇ ਬਿਨ ਸਵਾਸੋਂ ਰੱਖੇ। ਗੁਰੂ ਰੂਪ ਸੰਗਤ ਜੀ, ਫਿਰ ਲਾਲਾ ਗੋਲਾ ਆ ਗਿਆ, ਬੜਾ ਚਾਅ ਚੜ੍ਹਿਆ। ਧੰਨ ਗੁਰੂ ਨਾਨਕ ਤੂੰ ਧੰਨ ਏ। ਆਓ ਆਪਣਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਮਹਿਮਾ ਜਪੀਏ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ।
ਧੰਨ ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ।
ਓ ਧੰਨ ਧੰਨ ਮੇਰਾ ਲਾਲਾ ਗੋਲਾ, ਧੰਨ ਧੰਨ ਤੇਰਾ ਲਾਲਾ ਗੋਲਾ।
ਧੰਨ ਤੇਰਾ ਲਾਲਾ ਗੋਲਾ, ਧੰਨ ਧੰਨ ਤੇਰਾ ਲਾਲਾ ਗੋਲਾ।
ਗੁਰੂ ਨਾਨਕ ਸਾਹਿਬ ਨੇ ਪ੍ਰਸ਼ਾਦਾ ਪਾਣੀ ਛਕਿਆ, ਲਾਲਾ ਗੋਲਾ ਬਾਹਰ ਉੱਠ ਕੇ ਆਇਆ ਤੇ ਕਹਿ ਦਿੱਤਾ ਸਿੱਖਾਂ ਨੂੰ, ਸਿੱਖੋ, ਇੱਕ ਦਿਨ ਤੁਹਾਡੇ ਘਰ ਹੋਰ ਪ੍ਰਸ਼ਾਦਾ ਛਕਣਾ। ਬੋਲੋ ਸਤਿਨਾਮ ਸ੍ਰੀ। ਕਿਉਂ ਉਦੋਂ ਧਨ ਦੀ ਬੜੀ ਕਮਜ਼ੋਰੀ ਹੁੰਦੀ ਸੀ, ਪੈਸੇ ਦੀ ਬੜੀ ਕਮਜ਼ੋਰੀ ਸੀ, ਪਰ ਜਿੱਥੇ ਗੁਰੂ ਨਾਨਕ ਸਾਹਿਬ ਦੇ ਚਰਨ ਪੈ ਗਏ, ਉੱਥੇ ਕੋਈ ਕਮਜ਼ੋਰੀ ਨਹੀਂ। ਬੋਲੋ ਸਤਿਨਾਮ। ਗੁਰੂ ਨਾਨਕ ਸਾਹਿਬ ਇੰਨੀ ਗੱਲ ਕਹਿ ਕੇ ਆਪ ਬਾਹਰ ਸੈਰ ਚਲੇ ਗਏ, ਸੰਗਤਾਂ ਨੂੰ ਤਾਰਦੇ ਪਏ ਨੇ। ਹੁਣ ਦੋਵਾਂ ਜੀਆਂ ਨੇ ਸਲਾਹ ਕੀਤੀ ਵੀ ਘਰ ਵਿੱਚ ਕੋਈ ਵਸਤੂ ਨਹੀਂ ਤੇ ਪ੍ਰਸ਼ਾਦਾ ਜ਼ਰੂਰ ਛਕਾਉਣਾ ਗੁਰੂ ਨਾਨਕ ਸਾਹਿਬ ਨੂੰ। ਹੁਣ ਕੀ ਵਿਚਾਰ ਕਰੀਏ, ਕਿਹੜੀ ਚੀਜ਼ ਜਿਹੜੀ ਵੇਚੀਏ?
ਤੇ ਉਸ ਬੀਬੀ ਦੇ ਮੁਖ ਚੋਂ ਇਹ ਬਚਨ ਨਿਕਲਿਆ, ਪਤੀ ਜੀ ਮੇਰੀ ਗੱਲ ਮੰਨੋ। ਕਹਿੰਦੇ ਦੱਸੋ। ਆਂਹਦੇ ਆਪਣਾ ਪੁੱਤਰ ਜਲ ਹੀ ਗਿਆ ਸੀ ਤੇ ਬਾਬੇ ਨਾਨਕ ਨੇ ਜਿੰਦਾ ਕੀਤਾ ਏ, ਤੇ ਹੋਵੇ ਨਾ ਤਾਂ ਆਪਾਂ ਪੁੱਤਰ ਵੇਚ ਕੇ ਗੁਰੂ ਨਾਨਕ ਸਾਹਿਬ ਦਾ ਪ੍ਰਸ਼ਾਦਾ ਤਿਆਰ ਕਰ ਦਈਏ। ਬੋਲੋ ਸਤਨਾਮ। ਕਹਿਣ ਲੱਗਾ, ਚੰਗਾ ਭਾਗਵਾਨੀ, ਉਹ ਗੱਲ ਠੀਕ ਹੈ, ਮੇਰੀ ਵੀ ਇਹੋ ਵਿਚਾਰ ਸੀ, ਪੁੱਤਰ ਵੇਚ ਦਈਏ ਫੇਰ ਆ ਜਾਏਗਾ, ਕਿਹੜੀ ਗੱਲ ਹੈ। ਹੁਣ ਪਿਤਾ ਨੇ ਆਪਣੇ ਪੁੱਤਰ ਨੂੰ ਮੋਢਿਆਂ ਤੇ ਚੁੱਕ ਲਿਆ, ਬਾਜ਼ਾਰ ਵਿੱਚ ਲੈ ਗਿਆ, ਵੇਚਣ ਵਾਸਤੇ ਹੋਕਾ ਦਿੱਤਾ, ਮੇਰਾ ਲਾਲਾ ਕੋਈ ਮੁੱਲ ਖਰੀਦ ਲਓ। ਬੋਲੋ ਸਤਨਾਮ। ਇੱਕ ਬੀਬੀ ਸੀ, ਉਹਦੇ ਘਰ ਪੁੱਤਰ ਨਹੀਂ ਸੀ, ਬੜੀ ਉਮਰ ਹੋ ਗਈ ਹੈ, ਤੇ ਉਹ ਆਪਣੇ ਪਤੀ ਨੂੰ
ਸੰਗਤਾਂ ਇੱਥੇ ਹੀ ਖੜੀਆਂ ਰਹਿਣ, ਸਿਰਫ ਪੰਜ ਪਿਆਰਿਆਂ ਦੇ ਚਰਨ ਭਾਈ ਦਲਬੀਰ ਸਿੰਘ ਦੇ ਗ੍ਰਹਿ ਵਿਖੇ ਪਾ ਕੇ ਬੇਨਤੀ ਕਰਕੇ ਆਉਣਾ ਹੈ, ਫਿਰ ਆਪਾਂ ਇਸ ਤੋਂ ਅੱਗੇ ਚੱਲਾਂਗੇ। ਸਾਰੀ ਸੰਗਤ ਇਸੇ ਤਰ੍ਹਾਂ ਬਿਰਾਜਮਾਨ ਰਵੇ। ਤੇ ਇਹ ਸਟੇਜ ਭੈਣਾਂ ਦੀ ਆ, ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਵਾਲੀ ਸਟੇਜ ਵੀ ਭੈਣਾਂ ਦੀ ਆ। ਤੁਸੀਂ ਜਿਸ ਤਰ੍ਹਾਂ ਆਪਦਾ ਪ੍ਰਬੰਧ ਕਰ ਲਓ ਵੀ ਕਿਵੇਂ ਕਿਵੇਂ ਤੁਸੀਂ ਸਮਾਂ ਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰੂ ਰੂਪ ਸੰਗਤ ਜੀ, ਹੁਣ ਪਤਨੀ ਆਪਣੇ ਪਤੀ ਨੂੰ ਕਹਿੰਦੀ, ਆਪਣੇ ਘਰ ਪੁੱਤਰ ਨਹੀਂ ਤੇ ਆਵੇ ਪੁੱਤਰ ਵਿਕਣਾ ਆ ਗਿਆ ਏ, ਤੇ ਆਪਾਂ ਮੁੱਲ ਖਰੀਦ ਲਈਏ। ਪਤੀ ਜੀ ਮੋੜਿਆ ਜੇ ਨਾ। ਤੇ ਕਹਿੰਦਾ, ਭਾਗਵਾਨ, ਇਹ ਕਿਹੜੀ ਗੱਲ ਏ, ਆਪਾਂ ਮੁੱਲ ਖਰੀਦ ਲੈਂਦੇ ਆਂ। ਤੇ ਆਓ, ਪਤਨੀ ਆਪਣੇ ਪਤੀ ਨੂੰ ਕੀ ਕਹਿੰਦੀ ਏ? ਉਹ ਪੁੱਤ ਵਿਕਦਾ ਵਿੱਚ ਬਾਜ਼ਾਰ, ਪਤੀ ਜੀ ਪੁੱਤ ਮੁੱਲ ਲੈ ਲਈਏ। ਪੁੱਤ ਵਿਕਦਾ ਈ ਵਿੱਚ ਬਾਜ਼ਾਰ, ਪਤੀ ਜੀ ਪੁੱਤ ਮੁੱਲ ਲੈ ਲਈਏ।
ਪੁੱਤ ਵਿਕਦਾ ਈ ਵਿੱਚ ਬਾਜ਼ਾਰ, ਪਤੀ ਜੀ ਪੁੱਤ ਮੁੱਲ ਲੈ ਲਈਏ। ਪੁੱਤ ਵਿਕਦਾ ਈ ਵਿੱਚ ਬਾਜ਼ਾਰ, ਪਤੀ ਜੀ ਪੁੱਤ ਮੁੱਲ ਲੈ ਲਈਏ।
ਪੁੱਤ ਵਿਕਦਾ ਭਾਗਾਂ ਵਾਲਿਆ, ਪੁੱਤ ਵਿਕਦਾ, ਉਹ ਪੁੱਤ ਵਿਕਦਾ ਈ ਵਿੱਚ ਬਾਜ਼ਾਰ, ਪਤੀ ਜੀ ਪੁੱਤ ਮੁੱਲ ਲੈ ਲਈਏ। ਪੁੱਤ ਵਿਕਣਾ ਆ ਗਿਆ ਬਾਜ਼ਾਰ, ਪਤੀ ਜੀ ਪੁੱਤ ਮੁੱਲ ਲੈ ਲਈਏ।
ਪੁੱਤ ਵਿਕਦਾ ਏ ਵਿੱਚ ਬਾਜ਼ਾਰ, ਪਤੀ ਜੀ ਪੁੱਤ ਮੁੱਲ ਲੈ ਲਈਏ। ਪੁੱਤ ਵਿਕਦਾ ਏ ਵਿੱਚ ਬਾਜ਼ਾਰ, ਪਤੀ ਜੀ ਪੁੱਤ ਮੁੱਲ ਲੈ ਲਈਏ।
ਪਤੀ ਜੀ ਪੁੱਤ ਮੁੱਲ ਲੈ ਲਈਏ, ਪਤੀ ਜੀ ਪੁੱਤ ਮੁੱਲ ਲੈ ਲਈਏ।
ਪਤੀ ਜੀ ਪੁੱਤ ਮੁੱਲ ਲੈ ਲਈਏ, ਪਤੀ ਜੀ ਪੁੱਤ ਮੁੱਲ ਲੈ ਲਈਏ।
ਪਤੀ ਪਤਨੀ ਦੋਵੇਂ ਪੁੱਤ ਖਰੀਦਣ ਗਏ ਨੇ। ਤੇ ਜਿਸ ਨੇ ਆਪਣੇ ਪੁੱਤਰ ਨੂੰ ਜਣਿਆ ਹੋਇਆ ਸੀ, ਉਹਨੇ ਮੋਢਿਆਂ ਤੇ ਚੁੱਕਿਆ। ਉਹ ਕਾਹਦੇ ਵਾਸਤੇ ਵੇਚਣ ਲੱਗਾ ਏ? ਗੁਰੂ ਨਾਨਕ ਪਾਤਸ਼ਾਹ ਦੇ ਲੰਗਰ ਵਾਸਤੇ। ਬੋਲੋ ਸਤਨਾਮ। ਤੇ ਗੁਰੂ ਸੰਗਤ ਜੀ, ਆਹ ਜਿਹੜੀਆਂ ਤੁਸੀਂ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਹਾਜ਼ਰੀਆਂ ਲਾਉਂਦੇ ਜੇ, ਦੂਣ ਸਵਾਈਆਂ ਕਰਕੇ ਬਾਬੇ ਨਾਨਕ ਨੇ ਬਖਸ਼ਣੀਆਂ। ਬੋਲੋ ਸਤਨਾਮ।
ਜਦੋਂ
ਦਲਬੀਰ ਸਿੰਘ।
ਦਲਬੀਰ ਸਿੰਘ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਵਾਰਸ, ਉਹਨਾਂ ਵੱਲੋਂ ਬੇਅੰਤ ਮਾਇਆ, ਹੋਰ ਵੀ ਸਾਰੀਆਂ ਭੈਣਾਂ ਵੀਰਾਂ ਵੱਲੋਂ, ਪਰ ਮੈਨੂੰ ਨਹੀਂ ਗੁਰੂ ਨਾਨਕ ਸਾਹਿਬ ਦੇ ਗੁਣਾਂ ਨੂੰ ਆਈ ਹੈ। ਪਾਤਸ਼ਾਹ ਕਿਰਪਾ ਕਰੀਂ, ਸਾਰਿਆਂ ਦੀ ਚੜ੍ਹਦੀ ਕਲਾ ਕਰੀਂ, ਮਿਹਰ ਭਰਿਆ ਹੱਥ ਰੱਖੀਂ ਤੇ ਤੰਦਰੁਸਤੀ ਜ਼ਰੂਰ ਦੇਵੀਂ, ਨਾਮ ਦੀ ਦਾਤ ਦੇਵੀਂ। ਗੁਰੂ ਰੂਪ ਸੰਗਤ ਜੀ, ਉਹ ਇਤਿਹਾਸ ਦੱਸਦਾ ਏ, ਪੁੱਤਰ ਲੈਣ ਲੱਗੇ ਤੇ ਸੌਦਾ ਕਰਨ ਲੱਗੇ ਨੇ। ਕਹਿੰਦੇ।